52,000 ਨੌਕਰੀਆਂ ਦੇ ਚੁੱਕੇ ਹਾਂ। ਉਹ 'ਚ ਕੋਈ ਅਮੀਰੀ ਗਰੀਬੀ ਨਹੀਂ ਪਰਖੀ ਗਈ। ਇੱਕ ਘਰ 'ਚ ਦੋ ਦੋ ਤਿੰਨ ਤਿੰਨ ਨੌਕਰੀਆਂ ਵੀ ਮਿਲ ਗਈਆਂ, ਕਿਉਂਕਿ ਦੋਨੇ ਤਿੰਨੋਂ ਬੱਚੇ ਪੜ੍ਹੇ, ਉਹਨਾਂ ਦਾ ਨੰਬਰ ਆ ਗਿਆ ਤਾਂ ਨੌਕਰੀ ਮਿਲ ਗਈ। ਸੋ ਅਮੀਰੀ ਗਰੀਬੀ ਨਹੀਂ ਦੇਖੀ ਜਾਂਦੀ ਨੌਕਰੀ ਵੇਲੇ। ਆਪਣੇ ਬੱਚਿਆਂ ਨੂੰ ਵੀ ਤੁਸੀਂ ਪਿਆਰ ਨਾਲ ਸਮਝਾਓ ਕਿ ਨੰਬਰ ਲੈ ਕੇ ਆਓ, ਮੈਰਿਟ 'ਚ ਆਓ, ਤੇ ਕੋਈ ਮਾਈ ਦਾ ਲਾਲ ਨਹੀਂ ਹੋ ਸਕਦਾ ਕਿ ਤੁਹਾਡੇ ਕੋਲੇ ਪੈਸੇ ਨਹੀਂ ਹੈਗੇ ਜਾਂ ਤੁਹਾਡੀ ਸਿਫਾਰਿਸ਼ ਨਹੀਂ ਹੈਗੀ ਤੇ ਨੌਕਰੀ ਨਹੀਂ ਮਿਲੀ। ਨੌਕਰੀ ਜ਼ਰੂਰ ਮਿਲੂਗੀ। 52,000 ਨੌਕਰੀਆਂ 3 ਸਾਲਾਂ 'ਚ ਦੇ ਚੁੱਕੇ ਹਾਂ। ਹੁਣ ਐਵਰੇਜ ਜ਼ਿਆਦਾ ਅਪ ਕਰਾਂਗੇ। 900 ਨੌਕਰੀਆਂ ਪਰਸੋਂ ਨੂੰ ਟੀਚਰਾਂ ਦੀਆਂ ਇੱਥੇ ਹੀ ਪੰਜਾਬੀ ਭਵਨ 'ਚ ਆ, ਨਾਲ ਹੀ ਪੰਜਾਬੀ ਭਵਨ ਹੈ। ਪੰਜਾਬੀ ਭਵਨ 'ਚ 900 ਨਿਯੁਕਤੀ ਪੱਤਰ ਦੇ ਰਹੇ ਹਾਂ। ਤੇ ਬਾਕੀ ਮਾਵਾਂ ਭੈਣਾਂ ਦਾ ਆਸ਼ੀਰਵਾਦ ਹੈ। ਜਿੱਥੇ ਮਾਵਾਂ ਦਾ ਤੇ ਭੈਣਾਂ ਦਾ ਆਸ਼ੀਰਵਾਦ ਹੋ ਗਿਆ, ਕੋਈ ਦੁਨੀਆ ਦਾ ਮੈਦਾਨ ਹੀ ਨਹੀਂ ਹੋ ਸਕਦਾ ਕਿ ਜਿਹੜਾ ਫਤਿਹ ਨਾ ਹੋ ਸਕੇ। ਪ੍ਰੋਫੈਸਰ ਮੋਹਨ ਸਿੰਘ ਨੇ ਲਿਖਿਆ, ਕਹਿੰਦਾ, ਮਾਂ ਵਰਗਾ ਘਣਛਾਵਾਂ ਬੂਟਾ ਮੈਨੂੰ ਕਿਤੇ ਨਜ਼ਰ ਨਾ ਆਏ, ਲੈ ਕੇ ਜੀਹਤੋਂ ਛਾਂ ਉਧਾਰੀ ਰੱਬ ਨੇ ਸਵਰਗ ਬਣਾਏ। ਜੀਹਤੋਂ ਛਾਂ ਉਧਾਰੀ ਲੈ ਕੇ ਸਵਰਗ ਬਣਾਏ ਰੱਬ ਨੇ। ਅਸੀਂ ਉਹਨਾਂ ਦੀਆਂ ਮੰਗਾਂ ਨੂੰ ਰੋਕ ਸਕਦੇ ਹਾਂ? ਮੈਂ ਕੌਣ ਹੁੰਦਾ? ਮੈਂ ਕੌਣ ਹੁੰਦਾ ਰੋਕਣ ਵਾਲਾ? ਅਰਵਿੰਦ ਕੇਜਰੀਵਾਲ ਜੀ ਕੌਣ ਹੁੰਦੇ ਰੋਕਣ? ਅਸੀਂ ਤਾਂ ਆਮ ਬੰਦੇ ਹਾਂ ਜੀ। ਪਰ ਸਾਡਾ ਇਹ ਹੈ ਕਿ ਸਾਡੀ ਨੀਅਤ ਬਿਲਕੁਲ ਸਾਫ਼ ਹੈ, ਨੌਕਰੀਆਂ ਵੀ ਮਿਲਣਗੀਆਂ ਔਰ ਤੁਹਾਡੇ ਘਰਾਂ ਦੇ ਚੁੱਲ੍ਹੇ ਵੀ ਅਸੀਂ ਬਲਦੇ ਰਹਾਂਗੇ।